ਅੱਜ ਅਸੀਂ ਇੱਕ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜੀ। ਗੰਭੀਰ ਮੁੱਦਾ ਕੀ ਹੈ ਜੀ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਚਾਈਨਾ ਡੋਰ, ਤੁਸੀਂ ਯਕੀਨ ਮੰਨਿਓ ਵੀ ਹਰ ਸਾਲ ਜਿਹੜਾ ਵਾ ਪ੍ਰਸ਼ਾਸਨ ਬੜੇ ਯਤਨ ਕਰਦਾ ਵਾ, ਕਈ ਤਰ੍ਹਾਂ ਦੇ ਉਹਨਾਂ ਵੱਲੋਂ ਜਿਹੜੇ ਯਤਨ ਕੀਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਧੜੱਲੇ ਨਾਲ ਜਿਹੜੀ ਆ ਚਾਈਨਾ ਡੋਰ ਵਰਤੀ ਜਾਂਦੀ ਆ ਔਰ ਇਹਨੂੰ ਅਸੀਂ ਖੂਨੀ ਡੋਰ ਵੀ ਕਹਿ ਸਕਦੇ ਹਾਂ। ਲੋਹੜੀ ਜਦੋਂ ਲਾਗੇ ਆਉਣ ਲੱਗਦੀ ਹੈ ਜੀ, ਤਾਂ ਸਾਡੇ ਸ਼ਹਿਰ ਗੁਰਦਾਸਪੁਰ ਵਿੱਚ ਤਾਂ ਬੇਸ਼ੁਮਾਰ ਇਸ ਡੋਰ ਦੀ ਵਰਤੋਂ ਹੁੰਦੀ ਹੈ। ਸੋ ਸਾਡੇ ਨਾਲ ਨੇ ਜੀ ਹਰਵਿੰਦਰ ਸੋਨੀ ਜੀ, ਹਿੰਦੂ ਨੇਤਾ ਨੇ, ਔਰ ਇਹਨਾਂ ਵੱਲੋਂ ਜਿਹੜਾ ਜੀ ਹਮੇਸ਼ਾ ਮੁਹਿੰਮ ਨੂੰ ਜਿਹੜਾ ਵਾ ਆਗਾਜ਼ ਕੀਤਾ ਜਾਂਦਾ ਵਾ ਔਰ ਇਹਨਾਂ ਵੱਲੋਂ ਬੇਬਾਕ ਹੋ ਕੇ ਜਿਹੜਾ ਬੋਲਿਆ ਜਾਂਦਾ ਇਸ ਖਿਲਾਫ। ਸੋ ਇਹਨਾਂ ਵੱਲੋਂ ਜਿਹੜੇ ਯਤਨ ਕੀਤੇ ਜਾਂਦੇ ਆ, ਕਿਤੇ ਨਾ ਕਿਤੇ ਜਿਹੜਾ ਪਰ ਪ੍ਰਸ਼ਾਸਨ ਦੇ ਕੰਨ ਤੇ ਕਿਉਂ ਨਹੀਂ ਜੂੰ ਸਰਕਦੀ, ਸਾਨੂੰ ਸਵਾਲ ਤਾਂ ਸਾਡਾ ਇਹ ਹੈ ਜੀ। ਸੋ ਸੋਨੀ ਜੀ ਨਾਲ ਗੱਲਬਾਤ ਕਰਦੇ ਹਾਂ ਅੱਜ। ਸੋਨੀ ਜੀ ਤੋਂ ਜਾਣਦੇ ਆ ਵੀ ਕੀ ਕਾਰਨ ਨੇ ਵੀ ਪ੍ਰਸ਼ਾਸਨ ਕਿਉਂ ਨਹੀਂ ਜਾਗਦਾ ਜੀ। ਸੋਨੀ ਜੀ, ਕੀ ਵਜ੍ਹਾ ਕੀ ਮੰਨਦੇ ਹੋ ਤੁਸੀਂ? ਹਰ ਸਾਲ ਤੁਹਾਡੇ ਵੱਲੋਂ ਬੜੇ ਯਤਨ ਕੀਤੇ ਜਾਂਦੇ, ਅਸੀਂ ਦੇਖਦੇ ਹਾਂ, ਅਸੀਂ ਵੀ ਖਬਰਾਂ ਲਾਉਂਦੇ ਹਾਂ, ਪਰ ਕਿਤੇ ਨਾ ਕਿਤੇ ਫਿਰ ਜਿਹੜਾ ਵਾ ਜੀ ਉਹ ਟਾਲ ਮਟੋਲ ਜਿਹਾ ਰਹਿ ਜਾਂਦਾ ਭਾਜੀ।
ਦੇਖੋ, ਤੁਸੀਂ ਮੈਨੂੰ ਵਿਚਲੀ ਗੱਲ ਪੁੱਛਣਾ ਚਾਹੁੰਦੇ ਹੋ ਤੇ ਉਹਦੇ ਵਿੱਚ ਇਹੀ ਹੈ ਕਿ ਸਾਰਾ ਮਿਲੀ ਭਗਤ ਨਾਲ ਹੁੰਦਾ। ਅੰਡਰਸਟੂਡ ਹੈ ਕਿ ਇੱਦਾਂ ਤਾਂ ਹੁੰਦਾ ਨਹੀਂ ਕਿ ਤੁਸੀਂ ਇੱਕ ਐਗਜ਼ਾਮਪਲ ਤੁਹਾਨੂੰ ਮੈਂ ਦੇਣ ਲੱਗਾ ਛੋਟੀ ਜਿਹੀ, ਤੁਸੀਂ ਇੱਥੇ ਸਮਝ ਜਾਓਗੇ ਕਿ ਅਗਰ ਪ੍ਰਸ਼ਾਸਨ ਜ਼ਿੰਮੇਵਾਰੀ ਨਾਲ ਕੰਮ ਕਰੇ ਤੇ ਕੀ ਕੀ ਕਰ ਸਕਦਾ।
ਹੂੰ ਹੂੰ ਹੂੰ
ਰੀਸੈਂਟਲੀ ਤੁਸੀਂ ਸੁਣਿਆ ਹੋਣਾ ਕਿ ਇੱਕ ਚੌਕੀਆਂ ਦੇ ਵਿੱਚ, ਜਿਹੜੀ ਪੁਲਿਸ ਚੌਕੀਆਂ ਦੇ ਵਿੱਚ ਇੱਕ ਉਹ ਬੰਬ ਬਲਾਸਟ ਹੋਏ ਸੀ, ਹੋਏ ਸੀ ਨਾ, ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੇ ਪੀਲੀਭੀਤ ਜਾ ਕੇ, ਦੇਖੋ ਉੱਤਰ ਪ੍ਰਦੇਸ਼ ਵਿੱਚ ਵਿਦਇਨ 2 ਡੇਜ਼ ਉਹਨਾਂ ਨੇ ਉੱਥੇ ਜਾ ਕੇ ਉਹ ਐਨਕਾਊਂਟਰ 'ਚ ਉਹਨਾਂ ਨੇ ਮਾਰ ਦਿੱਤੇ।
ਹੂੰ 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 ਬਿਲਕੁਲ
ਕਿਉਂ? ਉਹ ਆਪਣੀ ਇੱਕ ਕਹਿ ਸਕਦੇ ਕਿ ਆਪਣੀ ਜਿਹੜੀ ਉਹ ਅਹਿਮ ਤੇ ਗੱਲ ਆ ਗਈ ਸੀਗੀ ਕਿ ਬਈ ਸਾਡੀ ਇਹ ਤੇ ਬੇਇੱਜ਼ਤੀ ਹੋ ਗਈ ਕਿ ਸਾਨੂੰ ਸਿੱਧਾ ਹੀ ਚੈਲੰਜ ਕਰ ਗਿਆ ਕੋਈ, ਐਸੀ ਕੀ ਤੈਸੀ, ਅਸੀਂ ਤੇ ਮਾਰ ਦਿਆਂਗੇ, ਹੈ ਨਾ।
ਇੱਜ਼ਤ ਦੀ ਹੂੰ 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 ਬਿਲਕੁਲ
ਤੇ ਉਹ ਕਰ ਦਿੱਤਾ। ਚਲੋ ਹੋਣਾ ਵੀ ਚਾਹੀਦਾ ਸੀਗਾ।
ਬਿਲਕੁਲ, ਸਮੇਂ ਦੀ ਜ਼ਰੂਰਤ ਹੈ।
ਦੇਖੋ, ਜਿਹੜਾ ਬੰਦਾ ਇੱਦਾਂ ਕਰਦਾ ਵਾ, ਜਿਹੜਾ ਕੋਈ ਕ੍ਰਾਈਮ ਕਰਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਦਿੱਤੀ ਇਹਨਾਂ ਨੇ, ਠੀਕ ਹੈ, ਉਹ ਗੱਲ ਆਪਣੀ ਗੱਲ ਜਗ੍ਹਾ ਠੀਕ ਹੈ।
ਹੂੰ
ਲੇਕਿਨ ਦੋ ਚੀਜ਼ਾਂ ਜਿਹੜੀਆਂ ਮੈਂ ਅਹਿਮ ਮੰਨਦਾ ਕਿ ਜਿਹੜੇ ਸਾਡੀ ਸਮਾਜ ਨੂੰ ਇੱਕ ਬੜਾ ਗਲਤ ਸੰਦੇਸ਼ ਦਿੰਦੀਆਂ, ਉਹ ਇੱਕ ਹੈਗਾ ਕਿ ਨਸ਼ਾ ਔਰ ਇੱਕ ਹੈ ਚਾਈਨਾ ਡੋਰ।
ਹੂੰ
ਦੋਨਾਂ ਦੇ ਵਿੱਚ ਹੀ ਜਾਨ ਦਾ ਖਤਰਾ ਹੈ ਔਰ ਦੋਨਾਂ ਦੇ ਵਿੱਚ ਹੀ ਇਹ ਪੋਜੀਸ਼ਨ ਹੈ ਕਿ ਕੋਈ ਵੀ ਇਹਦੀ ਚਪੇਟ 'ਚ ਆ ਜਾਂਦਾ, ਚਾਹੇ ਅਮੀਰ ਹੋਏ, ਚਾਹੇ ਗਰੀਬ ਹੋਏ, ਚਾਹੇ ਔਰਤ ਹੋਏ, ਕੋਈ ਚਾਹੇ ਮਰਦ ਹੋਏ, ਕੋਈ ਵੀ ਹੋਏ, ਉਹ ਨਹੀਂ ਦੇਖਦਾ ਕਿ ਅੱਗੇ ਅਮੀਰ ਦਾ ਬੱਚਾ ਜਾਂ ਅਫਸਰ ਦਾ ਬੱਚਾ ਜਾਂ ਕਿ ਗਰੀਬ ਦਾ ਬੱਚਾ ਹੈ।
ਬਿਲਕੁਲ ਬਿਲਕੁਲ। ਕੌਣ ਆ? ਹਾਂ ਹਾਂ,
ਨਸ਼ਾ ਉਹਨੂੰ ਵੀ ਲੱਗਦਾ, ਨਸ਼ਾ ਉੱਧਰ ਵੀ ਲੱਗਦਾ। ਜੇ ਚਾਈਨਾ ਡੋਰ ਆ ਤੇ ਉਹਨੇ ਤਾਂ ਆਪਣਾ ਕੰਮ ਕਰਨਾ, ਉਹਨੇ ਨਹੀਂ ਦੇਖਣਾ ਕਿ ਅੱਗੇ ਅਫਸਰ ਜਾ ਰਿਹਾ, ਕਿਸ ਤਰ੍ਹਾਂ ਜਾ ਰਿਹਾ।
ਬਿਲਕੁਲ ਸੱਚਾਈ।
ਤਾਂ ਸੋ ਮੈਂ ਇਹ ਜਿਹੜਾ ਕਾਫੀ ਦੇਰ ਤੋਂ ਮੈਂ ਕਹਿੰਦਾ ਸੀਗਾ ਔਰ ਕਈ ਵਾਰੀ ਮੈਂ ਪ੍ਰਸ਼ਾਸਨ ਦੀ ਸਹਾਇਤਾ ਵੀ ਕੀਤੀ ਹੈ, ਪਰ ਮੈਨੂੰ ਮਹਿਸੂਸ ਹੋਇਆ ਕਿ ਉਹ ਜਿਹੜੀ ਸਹਾਇਤਾ ਜਿਹੜੀ ਸੀਗੀ ਇੱਕ ਤਰ੍ਹਾਂ ਦੀ ਆਪਾਂ ਉਹਨਾਂ ਨੂੰ ਕਸਟਮਰ ਹੀ ਦੇ ਰਹੇ ਹਾਂ।
ਹੂੰ
ਸਿੱਧੀ ਜਿਹੀ ਗੱਲ ਹੈ, ਬੁਰਾ ਨਾ ਮੰਨਣਾ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ ਕਿ ਅਸੀਂ ਇੱਕ ਤਰ੍ਹਾਂ ਦਾ ਉਹਨੂੰ ਕਸਟਮਰ ਹੀ ਦੇ ਰਹੇ ਹਾਂ ਜਾ ਕੇ ਕਿ ਕਾਰਵਾਈ ਤਾਂ ਕੋਈ ਕਰਨੀ ਨਹੀਂ, ਲੇਕਿਨ ਉੱਥੋਂ ਨਾਵਾਂ ਜ਼ਰੂਰ ਚੁੱਕਿਆ ਜਾਂਦਾ ਸੀਗਾ।
ਨਾ ਨਹੀਂ, ਠੀਕ ਠੀਕ ਹੈ ਤੁਹਾਡੀ ਗੱਲ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਸੋ ਇਹ ਮੈਂ ਬੜੇ ਠੰਡੇ ਸੁਭਾਅ ਦੇ ਨਾਲ ਔਰ ਮੇਰੇ ਨਾਲ ਜੋ ਬੀਤਿਆ ਵਾ, ਮੈਂ ਉਹਦੇ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਸਮਾਜ ਨੂੰ ਇਹ ਦੱਸਣਾ ਚਾਹੁੰਦਾ।
ਹੂੰ
ਪਰ ਦੁੱਖ ਹੁੰਦਾ ਹੈ। ਦੁੱਖ ਉਦਣ ਹੋਇਆ ਸੀਗਾ ਜਿੱਦਣ ਸਾਡੀ ਕਲੋਨੀ ਦੀ ਇੱਕ ਛੋਟੀ 6 ਸਾਲ ਦੀ ਬੱਚੀ ਦੀ ਗਰਦਨ ਕੱਟੀ ਗਈ ਸੀ, ਗਲਾ ਕੱਟਿਆ ਗਿਆ ਸੀ, ਉਹਦੀ ਡੈਥ ਹੋ ਗਈ ਸੀਗੀ। ਔਰ ਉਹ ਬੱਚੀ ਨੂੰ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਐਜ਼ ਏ ਚੌਂਕ ਦੇ ਵਿੱਚ ਉਹਨੂੰ ਮੈਂ ਪਿਆਰ ਦੇ ਕੇ ਆਇਆ ਸੀਗਾ।
ਤੁਹਾਡੇ ਮੁਹੱਲੇ ਦੀ ਸ਼ਾਇਦ ਬੱਚੀ?
ਬਿਲਕੁਲ ਸਾਡੀ ਕਲੋਨੀ ਦੀ ਹੈ ਸੀਗੀ।
ਹੂੰ
ਅੱਜ ਤੋਂ ਇਹ ਕਾਫੀ ਸਾਲ ਪਹਿਲਾਂ ਦੀ ਗੱਲ ਹੈ ਵੈਸੇ। ਉਦੋਂ ਮੈਂ ਬਹੁਤ ਭਾਵੁਕ ਹੋ ਗਿਆ ਸੀ, ਉਦੋਂ ਮੈਂ ਕਾਫੀ ਰੇਡ ਵੀ ਕਰਵਾਇਆ ਸੀ ਉਦੋਂ।
ਹੂੰ ਹੂੰ ਹੂੰ
ਬਟ ਸੋ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਪਈਆਂ, ਜਿਹੜੀਆਂ ਮਤਲਬ ਕਹਿ ਸਕਦੇ ਮਿਲੀ ਭਗਤ ਵਾਲਾ ਕੰਮ ਹੈ, ਇਹ ਉਹੀ ਕਾਰਨ ਹੈ ਕਿ ਜਿਹਦੇ ਕਰਕੇ ਜਿਹੜੇ ਸ਼ਰਾਰਤੀ ਤੱਤਵ ਨੇ ਉਹ ਰੁਕਦੇ ਨਹੀਂ ਹੈਗੇ। ਦੇਖੋ, ਮੈਂ ਤੇ ਕਹਿੰਦਾ ਕਿ ਸੋਰਸ ਆਫ ਇਨਕਮ ਬੜੇ ਹੁੰਦੇ ਨੇ, ਪਰ ਇਹ ਦੋ ਚੀਜ਼ਾਂ ਛੱਡ ਦਿਓ ਯਾਰ, ਹੋਰ ਬਹੁਤ ਚੀਜ਼ਾਂ ਹੋ ਸਕਦੀਆਂ।
ਸੁਣੋ ਜੀ, ਐਸਐਸਪੀ ਗੁਰਦਾਸਪੁਰ ਵੀ ਸਾਡੇ ਦੇਖਿਆ ਸੀ, ਬੜੀ ਜਦੋਜਹਿਦ ਕਰਦੇ ਨੇ ਜੀ, ਅੱਛੇ ਅਫਸਰ ਨੇ ਔਰ ਉਹਨਾਂ ਵੱਲੋਂ ਉਪਰਾਲੇ ਵੀ ਕੀਤੇ ਜਾਂਦੇ, ਪਰ ਕਿਤੇ ਨਾ ਕਿਤੇ ਜਿਹੜਾ ਨੀਚੇ ਉਹ ਗਰਾਊਂਡ ਲੈਵਲ ਤੇ ਨਹੀਂ ਕੋਈ ਲੱਭਦਾ ਭਾਜੀ।
ਦੇਖੋ, ਅਫਸਰ ਨੇ ਤੇ ਆਪਣੀ ਡਿਊਟੀ ਕਰ ਦੇਣੀ ਹੈ, ਉਹ ਤੋਂ ਡੀਜੀਪੀ ਸਾਹਿਬ ਵੀ ਕਹਿ ਦਿੰਦੇ ਨੇ, ਉਹ ਤੋਂ ਸੀਐਮ ਸਾਹਿਬ ਕਹਿ ਦਿੰਦੇ ਨੇ, ਇੰਪਲੀਮੈਂਟ ਥੱਲੇ ਹੋਣਾ ਹੁੰਦਾ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਜੋ ਚੀਜ਼ ਇੱਕ ਮੁੰਸ਼ੀ ਨੇ ਜਾਂ ਮੁੰਸ਼ੀ ਨੇ ਵੀ ਨਹੀਂ, ਉਹਦੇ ਥੱਲੇ ਜਿਹੜਾ ਕਾਂਸਟੇਬਲ ਹੈ ਜਾਂ ਜਿਹੜਾ ਉੱਥੇ ਅਧਿਕਾਰੀ ਹੈ, ਜਿਹੜਾ ਆਈਓ ਵਗੈਰਾ ਜਿਹਨੂੰ ਅਸੀਂ ਕਹਿੰਦੇ ਆ, ਜਦੋਂ ਤੱਕ ਉਹ ਨਹੀਂ ਕੁਝ ਕਰੇਗਾ, ਉਹ ਟੌਪ ਡੀਜੀਪੀ ਵੀ ਕੁਝ ਕਰ ਸਕਦੇ, ਠੀਕ ਹੈ ਨਾ?
ਹੂੰ ਹੂੰ ਬਿਲਕੁਲ ਬਿਲਕੁਲ।
ਜਦੋਂ ਅਸੀਂ ਇਨਫੋਰਮੇਸ਼ਨ ਦਿੰਦੇ ਆ ਕਿ ਵੀ ਇਹ ਜਗ੍ਹਾ ਦੇ ਉੱਪਰ ਜਾ ਕੇ ਸਟੋਰ ਦੇਖੋ ਕਿੰਨਾ ਪਿਆ, ਉੱਥੇ ਪਟਾਕਾ ਬੜਾ ਸਟੋਰ ਹੋਇਆ ਪਿਆ ਜਾਂ ਉੱਥੇ ਉਹ ਜਿਹੜੀ ਆ ਚਾਈਨਾ ਡੋਰ ਬੜੀ ਪਈ ਹੈ, ਤੇ ਜਾਓ ਉੱਥੇ ਜਾ ਕੇ ਫੜੋ ਉਹਨਾਂ ਨੂੰ।
ਹੂੰ ਹਾਂ ਬਿਲਕੁਲ।
ਉਹ ਫੜਨ ਦੀ ਬਜਾਏ ਜੋ ਥੱਲੇ ਵਾਲਾ ਜਾ ਕੇ ਕਹਿ ਦੇਗਾ ਜੀ ਉੱਥੇ ਹੈ ਹੀ ਕੁਝ ਨਹੀਂ ਹੈ, ਤਾਂ ਫਿਰ ਉਹ ਵੱਡਾ ਅਫਸਰ ਕੀ ਕਰੇਗਾ?
ਹੂੰ
ਅਫਸਰ ਨੇ ਆਪ ਥੋੜ੍ਹੀ ਜਾਣਾ ਉੱਥੇ।
ਹੂੰ ਹੂੰ ਹੂੰ
ਪਿੱਛੇ ਜੀ ਜਦੋਂ ਦੇਖੋ, ਇੱਕ ਚੀਜ਼ ਸਮਝੋ ਕਿ ਜਦੋਂ ਆਫੀਸਰ ਕਿਤੇ ਜਾਂਦੇ ਨੇ, ਉਹਨਾਂ ਦੀ ਇਨਫੋਰਮੇਸ਼ਨ ਆਲਰੇਡੀ ਪਹਿਲਾਂ ਹੀ ਹੁੰਦੀ ਹੈ, ਹੈ ਨਾ?
ਬਿਲਕੁਲ।
ਜਦੋਂ ਮੰਨ ਲਓ ਕਿ ਹੁਣ ਇਸਲਾਮਾਬਾਦ ਮਹੱਲੇ ਸਾਡੇ ਐਸਐਸਪੀ ਸਾਹਿਬ ਆਪ ਗਏ ਨੇ ਉੱਥੇ, ਕਿੰਨਾ ਵੱਡਾ ਸਟਾਫ ਲੈ ਕੇ ਗਏ ਨੇ, ਸਾਰੀ ਦੁਨੀਆ ਨੂੰ ਪਤਾ ਕਿ ਉੱਥੇ ਨਸ਼ੇ ਦਾ ਗੜ੍ਹ ਬਣਿਆ ਆ।
ਹੂੰ ਸੱਚਾਈ ਹੈ ਜੀ।
ਉਹ ਜੋੜੇ ਜਾ ਕੇ ਉੱਥੇ ਰੇਡ ਕੀਤੇ ਨੇ, ਸਾਹਿਬ ਆਪ ਗਏ ਨੇ ਹਰ ਜਗ੍ਹਾ ਦੇ ਉੱਪਰ, ਪਰ ਆਲਰੇਡੀ ਪਤਾ ਵਾ ਕਿ ਉੱਥੇ ਇਨਫੋਰਮੇਸ਼ਨ ਪਹਿਲਾਂ ਪਹੁੰਚ ਜਾਣੀ ਹੈ।
ਹੂੰ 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 ਉਹ ਲੀਕ ਆਊਟ ਹੋ ਜਾਂਦੀ ਹੈ।
ਸੋ ਇਹ ਜਿਹੜੀਆਂ ਚੀਜ਼ਾਂ ਵੱਡੇ ਅਫਸਰ ਨਹੀਂ ਕਰ ਸਕਦੇ ਜਦੋਂ ਤੱਕ ਥੱਲੜਾ ਅਫਸਰ ਜਿਹੜਾ ਵਾ, ਔਰ ਕਿਸੇ ਵੀ ਕੰਮ 'ਚ ਦੇਖੋ, ਨਸ਼ਾ ਨੂੰ ਵੇਚਣ ਦਾ ਸਭ ਤੋਂ ਵੱਡੇ ਜਿਹੜੇ ਗੁਨਾਹਗਾਰ ਨੇ, ਮੈਂ ਕਹਿੰਦਾ ਕਿ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਤਾਂ ਹੈ ਹੀ ਹੈ, ਪਰ ਜਿਹੜੇ ਉਹਨੂੰ ਬਖਸ਼ਣ ਵਾਲੇ ਨੇ, ਜਿਹੜੇ ਕੋਲ ਪੈਸਾ ਖਾਣ ਵਾਲੇ ਨੇ ਨਾ, ਉਹ ਵੱਡੇ ਗੁਨਾਹਗਾਰ ਨੇ, ਪਾਪ ਉਹਨਾਂ ਨੂੰ ਵੀ ਉਨਾ ਹੀ ਲੱਗਣਾ।
ਹੂੰ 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 ਬਿਲਕੁਲ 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 ਸੋਨੀ ਜੀ।
ਤੇ ਇਸ ਲਈ ਮੈਂ ਜੋ ਇਹ ਹੁਣ ਜਿਹੜੀ ਇੱਕ ਤਰ੍ਹਾਂ ਦੀ ਮੁਹਿੰਮ ਸ਼ੁਰੂ ਕੀਤੀ, ਆਪਾਂ ਸਲਾਹ ਕੀਤੀ ਸੀ ਰਾਤੀ, ਕਿਉਂਕਿ ਕੱਲ੍ਹ ਸਾਡੇ ਕੋਲ ਦੁਪਹਿਰੇ ਆਰਡਰ ਆਇਆ ਸੀਗਾ, ਉਹ ਰਾਤੀ ਸੋਚਦੇ ਰਹੇ ਕਿ ਮੈਂ ਇੱਕ ਦੋ ਵਕੀਲਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਪਾਂ ਐਸਾ ਕਿਸ ਤਰ੍ਹਾਂ ਕਰ ਸਕਦੇ ਹਾਂ?
ਹੂੰ
ਕਹਿੰਦੇ ਅਸੀਂ ਇਹਨਾਂ ਨੂੰ ਕੋਰਟ 'ਚ ਘਸੀਟ ਸਕਦੇ ਹਾਂ, ਕਿਉਂਕਿ ਇੱਕ ਸਾਡਾ ਨਿਯਮ ਹੈ ਕਿ ਜਿਹੜੀ ਚੀਜ਼ ਦਾ ਘਟਨਾ ਜਿੱਥੇ ਹੁੰਦੀ ਹੈ ਉਹਦਾ ਅਫਸਰ ਜਿਹੜਾ ਉਹ ਜ਼ਿੰਮੇਦਾਰ ਹੁੰਦਾ ਜਿੰਨੇ, ਤੇ ਆਪਾਂ ਕਿਉਂ ਅਸੀਂ ਦੁਕਾਨਦਾਰਾਂ 'ਤੇ ਬੁਰਾ ਬਣਨੇ ਹਾਂ?
ਹੂੰ ਮਤਲਬ ਉਸ ਏਰੀਆ ਦਾ
ਸ਼ਹਿਰਦਾਰੀ ਹੈ ਸਾਡੀ, ਅਸੀਂ ਕਿਉਂ ਹਾਂ ਆਪ ਪਾਰਟਿਕੂਲਰ ਜਿਹੜਾ ਏਰੀਆ ਦਾ ਇੱਕ ਹੁੰਦਾ, ਜਿਸ ਤਰ੍ਹਾਂ ਮੰਨ ਲਓ ਕਿ ਗੁਰਦਾਸਪੁਰ ਦਾ ਜਾਂ ਧਾਰੀਵਾਲ ਦਾ, ਕਾਹਨੂੰਵਾਨ ਦਾ, ਦੀਨਾਨਗਰ ਦਾ, ਹਰ ਇੱਕ ਦੇ ਉੱਪਰ ਅਲੱਗ-ਅਲੱਗ ਉਹਨਾਂ ਨੇ ਅਧਿਕਾਰੀ ਜਿਹੜੇ ਆ ਉਹਨਾਂ ਦੀ ਡਿਊਟੀ ਲਗਾਈ ਹੈ, ਉਹ ਸਾਰਿਆਂ ਦੀ ਆਪਣੀ ਜ਼ਿੰਮੇਵਾਰੀ ਹੈ।
ਜਿੱਥੇ ਕੋਈ ਵਾਹ ਹੁੰਦੀ ਗੱਲਬਾਤ। ਹੂੰ ਓਕੇ ਓਕੇ ਠੀਕ ਹੈ। ਹੂੰ ਹੂੰ
ਤੇ ਜਿਸ ਏਰੀਏ ਦੇ ਵਿੱਚ ਵੀ ਪੂਰੇ ਜ਼ਿਲ੍ਹੇ 'ਚ ਫਿਲਹਾਲ ਮੈਂ ਤੁਹਾਡੇ ਮਾਧਿਅਮ ਨਾਲ ਦੱਸਾਂ, ਫਿਲਹਾਲ ਆਪਣੇ ਗੁਰਦਾਸਪੁਰ, ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਬਚਿਆ ਕਿ ਆਪਾਂ ਪੂਰੇ ਪੰਜਾਬ 'ਚ ਉਹਨੂੰ ਸ਼ੁਰੂ ਕਰ ਸਕੀਏ।
ਬਿਲਕੁਲ।
ਅਸੀਂ ਇਸ ਟਾਈਮ ਪੂਰੇ ਗੁਰਦਾਸਪੁਰ ਦੇ ਵਿੱਚ ਇਹਨੂੰ ਬੜੇ ਯੁੱਧ ਸਤਰ ਦੇ ਉੱਪਰ ਕੰਮ ਕਰਾਂਗੇ ਅਸੀਂ ਇਹਦੇ।
ਹੂੰ ਹੂੰ
ਔਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਦੇ ਨਾਲ ਮੈਂ ਪੂਰੇ ਜਿਹੜੀ ਜਨਤਾ ਹੈ ਉਹਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਮੇਰਾ ਮੋਬਾਈਲ ਨੰਬਰ ਨੋਟ ਕਰੋ, 9876903903।
ਹੂੰ
ਜਿੱਥੇ ਵੀ ਕੋਈ ਘਟਨਾ ਹੁੰਦੀ ਹੈ, ਚਾਹੇ ਛੋਟੀ ਹੁੰਦੀ ਹੈ ਚਾਹੇ ਵੱਡੀ ਹੁੰਦੀ ਹੈ, ਜਾਨ ਮਾਲ ਦਾ ਨੁਕਸਾਨ ਹੁੰਦਾ ਜਾਂ ਕੋਈ ਘਾਇਲ ਹੁੰਦਾ ਜਾਂ ਕੁਝ ਵੀ ਹੁੰਦਾ ਇਸ ਤਰ੍ਹਾਂ ਦਾ, ਮੈਨੂੰ ਜ਼ਰੂਰ ਉਹਦੀ ਕੋਈ ਸਬੂਤ ਮੈਨੂੰ ਪ੍ਰੋਵਾਈਡ ਕਰਵਾਉਣਾ।
ਹੂੰ
ਅਸੀਂ ਉਹਨਾਂ ਸਬੂਤਾਂ ਦੇ ਬਿਹਾਫ ਦੇ ਉੱਪਰ ਹੀ ਇਹਨਾਂ ਨੂੰ ਹਾਈ ਕੋਰਟ 'ਚ ਘਸੀਟਣਾ, ਔਰ ਇਹੋ ਜਿਹਾ ਘਸੀਟਣਾ ਕਿ ਭਾਵੇਂ ਜੋ ਕੋਈ ਮਰਜ਼ੀ ਹੈ, ਫਿਰ ਛੱਡਾਂਗਾ ਨਹੀਂ ਮੈਂ। ਇਹ ਤੁਹਾਨੂੰ ਮੈਂ ਗਰੰਟੀ ਨਾਲ ਕਹਿ ਦਿੰਦਾ। ਇਹਨੂੰ ਤੁਸੀਂ ਸੋਚਦੇ ਹੋਗੇ ਸ਼ਾਇਦ ਸ਼ੋਸ਼ੇਬਾਜ਼ੀ ਹੋ ਸਕਦੀ ਹੈ, ਪਰ ਸ਼ਿਵ ਸੈਨਿਕ ਹਾਂ, ਸਾਨੂੰ ਜੋ ਬਾਲਾ ਸਾਹਿਬ ਠਾਕਰੇ ਨੇ ਨਾ ਜੋ ਸਿਖਾਇਆ, ਉਹਦੇ ਵਿੱਚ ਇਹ ਵਾ ਕਿ ਇਹਨਾਂ ਨੂੰ ਬਖਸ਼ਾਂਗੇ ਨਹੀਂ ਔਰ ਗਰੰਟੀ ਨਾਲ ਤੁਹਾਨੂੰ ਕਹਿੰਦੇ ਆ ਕਿ ਇਹਨਾਂ ਦੀ ਨੌਕਰੀਆਂ ਇਹਨਾਂ ਦੀ ਮਤਲਬ ਕਿ ਖੋਹ ਕੇ ਦਿਖਾਵਾਂਗੇ ਤੁਹਾਨੂੰ।
ਹੂੰ ਮਤਲਬ ਟ੍ਰੈਜਡੀ ਜੇ ਹੋ ਜਾਂਦੀ ਕਿਸੇ ਏਰੀਆ 'ਚ ਤਾਂ ਉਸ ਏਰੀਆ ਦਾ ਜਿਹੜਾ ਅਫਸਰ ਉਹ ਜ਼ਿੰਮੇਵਾਰ ਹੋਏਗਾ ਜੀ ਤੁਹਾਡੇ ਕੋਲ।
ਬਿਲਕੁਲ ਜੀ, ਨਹੀਂ ਮੈਂ ਨਹੀਂ ਕਹਿ ਰਿਹਾ, ਇਹ ਪ੍ਰਸ਼ਾਸਨ ਆਪ ਹੀ ਕਹਿ ਰਿਹਾ।
ਨਹੀਂ, ਹਾਂ ਹਾਂ ਬਿਲਕੁਲ, ਉਹਨਾਂ ਦੀ ਲੈਟਰ ਦੇ ਹਿਸਾਬ ਨਾਲ।
ਉਹਨਾਂ ਨੇ ਆਰਡਰ ਕੱਢੇ ਨੇ ਉਹਨਾਂ ਨੇ ਬਕਾਇਦਾ, ਹੈ ਨਾ, ਆਰਡਰਸ ਹੈਗੇ ਨੇ, ਉਹ ਮੇਰੇ ਕੋਲ ਉਹਦੀ ਕਾਪੀ ਪਈ ਹੈ ਮੇਰੇ ਕੋਲ, ਕਿ ਅਗਰ ਮੰਨ ਲਓ ਕਿ ਆਪਾਂ ਦੀਨਾਨਗਰ ਦੇ ਲੈ ਕੇ ਚੱਲਦੇ ਹਾਂ, ਦੀਨਾਨਗਰ ਦੇ ਤਹਿਸੀਲਦਾਰ ਦੇ, ਉਹਦੇ SHO ਦੇ, ਉਹਦੇ ਜਿਹੜੇ ਜੋ ਵੀ ਨਗਰ ਪਾਲਿਕਾ ਦਾ ਅਧਿਕਾਰੀ ਹੈ ਉਹਦੇ, ਜਾਂ GST ਵਾਲਿਆਂ ਦਾ ਜਿਹੜਾ ਹੈਗੇ ਆ, ਉਹ ਜੋ ਵੀ ਉਹਨਾਂ ਨੇ ਲਗਾਇਆ ਉਹਨਾਂ ਨੇ, ਉਹ ਸਾਰਿਆਂ ਦੀ ਜ਼ਿੰਮੇਵਾਰ ਉਹੀ ਅਧਿਕਾਰੀ ਨੇ।
ਹਾਂ ਬਿਲਕੁਲ। ਹੂੰ ਹੂੰ ਹੂੰ। ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਅਗਰ ਉਹ ਆਪਣੀ ਜ਼ਿੰਮੇਵਾਰੀ ਨਹੀਂ ਪੂਰੀ ਕਰ ਪਾਏ, ਫਿਰ ਕੀ ਕਰਨਾ ਚਾਹੀਦਾ ਸਾਨੂੰ?
ਹੂੰ ਹੂੰ।
ਬਖਸ਼ ਥੋੜ੍ਹੀ ਦੇਣਾ ਚਾਹੀਦਾ ਕਿ ਇਹਦੇ ਘਰ ਦਾ ਜੀਅ ਚਲਾ ਜਾਏ, ਹੈ ਨਾ, ਉਹ ਬੰਦਾ ਆਪਣੇ ਘਰ ਰੋਂਦਾ ਰਿਹਾ ਤੇ ਗੁਨਾਹਗਾਰ ਤੇ ਇਹ ਲੋਕ ਨੇ, ਤੇ ਇਹਨਾਂ ਨੂੰ ਕਿਉਂ ਬਖਸ਼ਿਆ ਜਾਏ ਜੀ?
ਹਾਂ ਬਿਲਕੁਲ। ਹੂੰ ਹੂੰ
ਠੀਕ ਹੈ, ਇਸ ਲਈ ਇਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ, ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਤੁਸੀਂ ਸਹਿਯੋਗ ਕਰੋਗੇ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਮੀਡੀਆ ਵਾਲਿਆਂ ਨੂੰ ਮੈਂ ਕਹਿ ਰਿਹਾ।
ਹੂੰ।
ਅਗਰ ਨਹੀਂ ਵੀ ਕਰੋਗੇ ਤਾਂ ਅਸੀਂ ਆਪਣਾ ਕੰਮ ਕਰਦੇ ਰਹਿਣਾ ਵਾ।
ਅਸੀਂ ਤਾਂ ਸੋਨੀ ਜੀ ਚੀਕ ਚੀਕ ਕੇ ਰੌਲਾ ਪਾ ਰਹੇ ਹਾਂ ਜੀ, ਤੁਹਾਡੇ ਸਾਹਮਣੇ ਹੀ ਹੈ ਵੈਸੇ, ਹਨਾ।
ਹਾਂ ਬਿਲਕੁਲ ਬਿਲਕੁਲ।
ਅਸੀਂ ਤਾਂ ਜਿੰਨੀ ਜਦੋਜਹਿਦ ਕਰ ਰਹੇ ਹਾਂ, ਤੁਹਾਡੇ ਵੱਲੋਂ ਵੀ ਬੜੇ ਉਪਰਾਲੇ ਕੀਤੇ ਜਾਂਦੇ ਆ, ਪਰ ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਫਿਰ ਉਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ, ਤਾਂ ਦੁੱਖ ਲੱਗਦਾ ਮਨ ਨੂੰ ਜੀ।
ਦੇਖੋ, ਅੱਜ ਤੁਸੀਂ ਵੀ ਉਹੀ ਕੰਮ ਕਰ ਰਹੇ ਹੋ, ਅਸੀਂ ਵੀ ਉਹੀ ਕੰਮ ਕਰ ਰਹੇ ਹਾਂ, ਤਾਂ ਹੀ ਇਹ ਸਾਡਾ ਇੱਕ ਕੋਲੈਬੋਰੇਸ਼ਨ 'ਚ ਸਾਡੀ ਗੱਲਬਾਤ ਹੋ ਰਹੀ ਹੈ।
ਜੀ।
ਤੇ ਬਟ ਮੈਂ ਇੰਨਾ ਜ਼ਰੂਰ ਕਹਾਂਗਾ ਹਰ ਇੱਕ ਨੂੰ ਸੀਰੀਅਸਲੀ ਲੈਣਾ ਪਏਗਾ, ਖਾਸ ਕਰਕੇ ਮੀਡੀਆ ਔਰ ਪ੍ਰਸ਼ਾਸਨਿਕ ਜਿਹੜੇ ਸੀਨੀਅਰ ਅਧਿਕਾਰੀ ਨੇ। ਦੇਖੋ, ਸਾਡੇ ਜ਼ਿਲ੍ਹਾਧੀਸ਼ ਬਹੁਤ ਅੱਛੇ ਨੇ, ਠੀਕ ਹੈ, ਬਹੁਤ ਵਧੀਆ।
ਹੂੰ
ਮੈਂ ਉਹਨਾਂ ਨੂੰ ਮਿਲਿਆ ਨਹੀਂ ਹਜੇ ਤੱਕ, ਲੇਕਿਨ ਜੋ ਮੈਨੂੰ ਤੱਕ ਹੁਣ ਤੱਕ ਰਿਪੋਰਟ ਆਈ ਹੈ, ਪਹਿਲੇ ਵਾਲਿਆਂ ਦੀ ਮੈਂ ਕਹਿ ਨਹੀਂ ਸਕਦਾ ਜਿਹੜੇ ਪਿਛਲੇ ਸੀਗੇ, ਬਟ ਇਹਨਾਂ ਵੱਲੋਂ ਮੈਂ ਕਹਿ ਸਕਦਾ ਕਿ ਅੱਛੀ ਰਿਪੋਰਟਸ ਆਈਆਂ ਔਰ ਕਹਿੰਦੇ ਆ ਕਿ ਬੜਾ ਸੁਣਦੇ ਵੀ ਨੇ ਹਰ ਇੱਕ ਨੂੰ ਔਰ ਸੀਰੀਅਸਲੀ ਲੈਂਦੇ ਨੇ ਇਸ ਗੱਲ ਨੂੰ।
ਹੂੰ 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 ਹੂੰ।
ਔਰ ਸਾਡੇ SSP ਸਾਹਿਬ ਤੇ ਆਲ ਇਨ ਆਲ ਮੈਂ ਫੈਨ ਹੋਣਾ ਤਾਂ ਬੜਾ ਵੱਡਾ, ਤੇ ਉਹ ਤੇ ਹੈ ਹੀ ਨੇ ਸਾਰੇ।
ਬਿਲਕੁਲ ਬਿਲਕੁਲ।
ਤੇ ਸੋ ਬਟ ਉਹਨਾਂ ਨੇ ਨਹੀਂ ਉਹ ਪ੍ਰੈਕਟੀਕਲੀ ਕਰਨਾ, ਪਰ ਮੈਂ ਉਹਨਾਂ ਅੱਗੇ ਬੇਨਤੀ ਜ਼ਰੂਰ ਕਰਾਂਗਾ ਕਿ ਅਗਰ ਇਹੋ ਜਿਹੇ ਕੋਈ ਦੋਸ਼ੀ ਮਿਲਦਾ ਹੈ, ਕੋਈ ਵੀ ਅਫਸਰ ਜਿਨ੍ਹਾਂ ਤੁਸੀਂ ਡਿਊਟੀਆਂ ਲਗਾਈਆਂ, ਅਗਰ ਉਹ ਆਪਣੀ ਜ਼ਿੰਮੇਵਾਰੀ ਨਹੀਂ ਪੂਰੀ ਕਰਦਾ, ਤੇ ਇਹਨਾਂ ਨੂੰ ਇੱਕ ਵਾਰੀ ਟੰਗਿਓ ਜ਼ਰੂਰ ਉਹਨਾਂ ਨੂੰ ਇੱਕ ਵਾਰੀ। ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀ ਸਾਖ ਨੂੰ ਕਾਇਮ ਰੱਖਣ ਵਾਸਤੇ ਐਟਲੀਸਟ ਜਿਹੜੇ ਭ੍ਰਸ਼ਟ ਅਧਿਕਾਰੀ ਨੇ ਉਹਨਾਂ 'ਤੇ ਕਾਰਵਾਈ ਕਰਨੀ ਜ਼ਰੂਰੀ ਹੈ।
ਹੂੰ ਹੂੰ।
ਸੋ ਬੜੇ ਸੋ ਮੈਨੀ ਜਿਹੜੇ ਅਧਿਕਾਰੀ ਹੈਗੇ ਨੇ ਉਹ ਵਿਕੇ ਹੋਏ ਨੇ ਔਰ ਇਹਨਾਂ ਨਾਲ ਸਭ ਮਿਲੇ ਜੁਲੇ ਨੇ ਔਰ ਬਕਾਇਦਾ ਇਹਨਾਂ ਦੇ ਜੋ ਵੀ ਸੈਟਲਮੈਂਟ ਹੋਈ ਪਈ ਹੁੰਦੀ ਹੈ, ਦਿਖਾਵਾ ਕਰਦੇ ਨੇ।
ਹਾਂ ਬਿਲਕੁਲ ਬਿਲਕੁਲ।
ਪਿਛਲੇ ਸਾਲ ਤੇ ਮੈਨੂੰ ਇੱਕ ਮੈਂ ਤੁਹਾਨੂੰ ਗੱਲ ਹੀ ਦੱਸ ਦਿੰਦਾ ਕਿ ਉਹ ਕਿਤੇ ਕੋਈ ਲਗਭਗ 150-200 ਗੱਟੂ ਫੜਿਆ ਕਿਤੋਂ, ਮੇਰੀ ਪੂਰੀ ਇਨਫੋਰਮੇਸ਼ਨ ਹੈ, 3-4 ਉਹਨਾਂ ਨੇ ਬੋਰੇ ਭਰੇ ਸੀ ਉੱਥੋਂ, 150-200 ਗੱਟੂ ਉਹਦੇ 'ਚ ਹੈਗੇ ਸੀਗੇ, ਤੇ ਬਟ ਉਹਨਾਂ ਤੇ ਅਗਲੇ ਦਿਨ ਜਾ ਕੇ ਦੇਖਿਆ ਤਾਂ 3 ਗੱਟੂਆਂ ਦੇ ਉੱਤੇ FIR ਹੋਈ ਪਈ ਸੀ।
ਹੂੰ ਹੂੰ। ਉਹ ਇਹ ਚੀਜ਼ਾਂ ਬਿਲਕੁਲ।
ਸੋ ਇਹ ਖਾਸ ਹੈ। ਹਾਂ ਬਿਲਕੁਲ।
ਸੋਨੀ ਜੀ, ਅਖੀਰ ਤੇ ਆਪਣੇ ਗੁਰਦਾਸਪੁਰ ਦੇ ਜਿਹੜੇ ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਜਾਂ ਜਿਹੜੇ ਯੂਥ ਨੇ ਬੱਚੇ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਦੇਖੋ, ਮੈਂ ਇਹੀ ਕਹਾਂਗਾ, ਮੈਂ ਮੰਨਦਾ ਵਾਂ ਕਿ ਵਪਾਰ ਅੱਜ ਕੱਲ੍ਹ ਹੈ ਨਹੀਂ ਹੈ, ਤਾਂ ਉਹਦੇ ਵਾਸਤੇ ਜਦੋਂ ਅਸੀਂ ਜਦੋਂ ਇਹੋ ਜਿਹੇ ਕੋਈ ਕੰਮ ਕਰਦੇ ਹਾਂ ਜੋ ਨੈਤਿਕਤਾ ਦੇ ਆਧਾਰ 'ਤੇ ਠੀਕ ਨਹੀਂ ਹੈ, ਜਿਹਦੇ ਨਾਲ ਕਿਸੇ ਨੂੰ ਨੁਕਸਾਨ ਪਹੁੰਚ ਸਕਦਾ, ਅਤੇ ਫਿਰ ਜੇ ਤੁਸੀਂ ਗੱਟੂ ਨੂੰ ਅਗਰ ਜਿਹੜਾ ਬੈਂਡ ਹੈਗਾ ਵਾ ਉਹਨੂੰ ਤੁਸੀਂ ਉਹਦੇ ਬਾਵਜੂਦ ਸੇਲ ਆਊਟ ਕਰਦੇ ਪਏ, that means smuggling ਕਰ ਰਹੇ ਹੋ।
ਹੂੰ
ਅਤੇ ਫਿਰ ਤੁਸੀਂ ਇੰਝ ਕਰੋ ਨਾ, ਸਰੇਆਮ ਹੀ ਤੁਸੀਂ ਵੇਚਣਾ ਸ਼ੁਰੂ ਕਰੋ, ਤੁਸੀਂ ਨਸ਼ਾ ਵੀ ਵੇਚਣਾ ਸ਼ੁਰੂ ਕਰੋ, ਤੁਸੀਂ ਗੋਲਡ ਦੀ ਸਮਗਲਿੰਗ ਵੀ ਕਰੋ, ਤੁਸੀਂ ਜੋ ਵੀ ਜਿਹੜੀ ਬੈਂਡ ਚੀਜ਼ਾਂ ਹੈਗੀਆਂ ਉਹਨਾਂ ਦੀ ਸਾਰਿਆਂ ਦੀ ਕਰੋ, ਹੈ ਨਾ, ਅਫੀਮ ਦੀ ਵੀ ਕਰਨੀ ਸ਼ੁਰੂ ਕਰ ਦਿਓ, ਸਾਰਿਆਂ ਦੀ ਕਰਨੀ ਸ਼ੁਰੂ ਕਰ ਦਿਓ ਫਿਰ, ਕਿਉਂਕਿ ਉਹ ਵੀ ਇਹ ਕੈਟਾਗਰੀ ਆ ਜਾਂਦੀ ਨਾ ਕਿ ਤੁਸੀਂ ਜਿਸ ਚੀਜ਼ ਨਾਲ ਇੱਕ ਹਾਰਮ ਹੋ ਰਿਹਾ, ਇੱਕ ਬੱਚਿਆਂ ਦਾ ਨੁਕਸਾਨ ਹੋ ਰਿਹਾ, ਇੱਕ ਵੱਡਿਆਂ ਦਾ ਨੁਕਸਾਨ ਹੋ ਰਿਹਾ, ਆਉਂਦੇ ਜਾਂਦੇ ਲੋਕੀ ਉਹ ਮਤਲਬ ਕਿ ਇੱਕ ਅੱਛਾ, ਸਭ ਤੋਂ ਵੱਡੀ ਗੱਲ ਉਹ ਵਿਚਾਰੇ ਨਿਰਜੀਵ ਪ੍ਰਾਣੀ ਜਿਹੜੇ ਪੰਛੀ ਵਗੈਰਾ ਜਿਹੜੇ ਉੱਡਦੇ ਨੇ, ਉਹਨਾਂ ਵਿਚਾਰਿਆਂ ਦੇ ਕੀ ਕਸੂਰ ਆ?
ਹੂੰ ਹੂੰ। ਆ ਬਿਲਕੁਲ ਜੀ ਬਿਲਕੁਲ। ਹੂੰ ਹਾਂ, ਬੇਜ਼ੁਬਾਨੇ ਜਾਨਵਰ।
ਉਹਨਾਂ ਦੇ ਰਹਿਣਾ ਹੀ ਹਵਾ ਦੇ, ਅਸੀਂ ਉਹਨਾਂ ਦੀ ਹਵਾ ਨੂੰ ਵੀ ਦੂਸ਼ਿਤ ਕਰ ਦਿੱਤਾ, ਉਹਨਾਂ ਨੇ ਖੁੱਲ੍ਹੇ ਆਸਮਾਨ ਨੂੰ ਵੀ ਆਪਾਂ ਬੜਾ ਖਤਰਨਾਕ ਬਣਾ ਦਿੱਤਾ।
ਬਿਲਕੁਲ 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 ਬਿਲਕੁਲ।
ਤਾਂ ਸਾਡੀ ਗਲਤੀਆਂ ਜਿਹੜੀਆਂ ਨਾ, ਉਹ ਸਾਡੀਆਂ ਵਾ, ਅਸੀਂ ਹੀ ਇਹਨਾਂ ਨੂੰ ਵਾਈਂਡ ਅਪ ਕਰਨਾ ਵਾ।
ਹੂੰ ਹੂੰ
ਔਰ ਮੈਂ ਹੱਥ ਜੋੜ ਕੇ, ਹੱਥ ਜੋੜ ਦਿੰਦਾ ਤੁਹਾਡੇ ਅੱਗੇ ਕਿ ਤੁਸੀਂ ਇਹ ਜਿਹੜੀ ਬੁਰਾਈ ਹੈ ਨਾ, ਇਹਨੂੰ ਜੇ ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚੇ ਨਸ਼ਿਆਂ ਨੂੰ ਨਾ ਲੱਗਣ, ਤੇ ਤੁਸੀਂ ਇੱਧਰੋਂ ਵੀ ਸਾਡੀ ਬੱਚਿਆਂ ਨੂੰ ਬਚਾ ਸਕਦੇ ਹੋ, ਤੁਸੀਂ ਉਹਨਾਂ ਦੀ ਜਾਨਾਂ ਬਚਾ ਸਕਦੇ ਹੋ। ਤੇ ਇਸ ਲਈ ਠੀਕ ਹੈ, ਕਾਰੋਬਾਰ ਕਰਨਾ ਵੈ, ਕਾਰੋਬਾਰ ਅੱਛੇ ਚੀਜ਼ਾਂ ਦਾ ਵੀ ਹੋ ਸਕਦਾ ਔਰ ਕਰੋ, ਉਹਦੇ ਵਿੱਚ ਅਸੀਂ ਸਾਰੇ ਤੁਹਾਡੇ ਨਾਲ ਸਹਿਯੋਗ ਕਰਾਂਗੇ ਜਿੱਥੇ ਲੋੜ ਪੈਂਦੀ ਹੈ। ਅਗਰ ਕੋਈ ਜ਼ਰੂਰਤ ਮਹਿਸੂਸ ਕਰਦੇ ਹੋ ਤੇ ਸ਼ਿਵ ਸੈਨਾ ਤੁਹਾਡੇ ਨਾਲ ਹੈ ਆਲ ਟਾਈਮ। ਬਟ ਜਿਹੜੀ ਇਹ ਚੀਜ਼ਾਂ ਵਾ ਨਾ, ਇਹ ਹੱਥ ਜੋੜ ਕੇ ਬੇਨਤੀ ਹੈ, ਇਹ ਬੰਦ ਕਰ ਦਿਓ। ਕਿਉਂ? ਕਾਰਨ ਹੈ ਕਿ ਜਦੋਂ ਅਸੀਂ ਫਿਰ ਐਕਸ਼ਨ ਲਵਾਂਗੇ ਤੇ ਤੁਹਾਡੀ ਨਜ਼ਰਾਂ 'ਚ ਆਪਾਂ ਵਿਲੇਨ ਹੋਣਾ, ਪਰ ਸਾਡੀ ਨਜ਼ਰਾਂ 'ਚ ਆਪਾਂ ਹੀਰੋ ਹੋਣਾ। ਤਾਂ ਸੋ ਅਸੀਂ ਇਹ ਕੰਮ ਕਰਨਾ ਔਰ ਕਰਨਾ ਮਤਲਬ ਕਰਨਾ।
ਬਿਲਕੁਲ ਬਿਲਕੁਲ। ਸ਼ੁਕਰੀਆ ਸੋਨੀ ਜੀ।
Thank you.
ਸੋ ਦੇਖੋ, ਸੋਨੀ ਜੀ ਨਾਲ ਗੱਲਬਾਤ ਕਰ ਰਹੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬੇਬਾਕੀ ਨਾਲ ਗੱਲ ਕਰਦੇ ਨੇ ਔਰ ਆਪਣੀ ਗੱਲ ਹਮੇਸ਼ਾ ਜਿਹੜੀ ਹੈ ਅੱਗੇ ਹੋ ਕੇ ਰੱਖਦੇ ਨੇ। ਉਸ ਸਮੇਂ ਦੀ ਜ਼ਰੂਰਤ ਵੀ ਹੈ ਕਿਤੇ ਨਾ ਕਿਤੇ। ਸੋ ਉਮੀਦ ਕਰਾਂਗੇ ਕਿ ਸਾਡੀ ਜਿਹੜੀ ਰਿਪੋਰਟ ਆ ਜੀ, ਉਹ ਤੋਂ ਤੁਸੀਂ ਜਿਹੜੇ ਆ ਜੀ ਸਿਆਣੇ ਬਣੋਗੇ ਔਰ ਖਾਸ ਕਰਕੇ ਜਿਹੜਾ ਇਸ ਚਾਈਨਾ ਡੋਰ ਦਾ ਜਿਹੜਾ ਜੀ ਬਹਿਸ਼ਕਾਰ ਕਰੋਗੇ, ਇਹਨੂੰ ਛੱਡੋਗੇ ਜੀ, ਕਿਉਂਕਿ ਇਸ ਬਲਾ ਨੂੰ ਆਪਾਂ ਗਲੋਂ ਲਾਹੁਣਾ ਵਾ ਜੀ ਕਿਸੇ ਨਾ ਕਿਸੇ ਤਰੀਕੇ। ਸੋ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਸੋਨੀ ਜੀ ਨੇ ਜਿੰਨੀਆਂ ਗੱਲਾਂ ਕੀਤੀਆਂ ਜੀ, ਟਿਕਾਊ ਨੇ, ਸਿੱਕੇਮੰਦ ਗੱਲਾਂ ਕੀਤੀਆਂ ਵਾ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਵੀ ਇਸ ਵੱਲ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਇਸ ਡੋਰ ਦਾ ਜਿਹੜਾ ਖਾਤਮਾ ਕੀਤਾ ਜਾਏਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।